ਬਲੌਕ ਹੋ ਗਈ, ਕਿਸੇ ਨੇ ਪੈਰ ਨਹੀਂ ਲਾਉਣਾ, ਠੀਕ ਹੈ ਨਾ? ਮੇਰੀ ਬੇਨਤੀ ਹੈ ਤੁਹਾਨੂੰ, ਪਰਮਿਸ਼ਨ ਲੈ ਲਓ ਡੀਸੀ ਸਾਹਿਬ ਦੀ, ਅਸੀਂ ਤੁਹਾਨੂੰ ਸਿਕਿਉਰਿਟੀ ਦੇਵਾਂਗੇ। ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ, ਅਸੀਂ ਤੁਹਾਡੇ ਨਾਲ ਖੜਾਂਗੇ। ਪਰ ਜਦ ਤੱਕ ਤੁਹਾਡੇ ਕੋਲ ਡੀਸੀ ਸਾਹਿਬ ਦੀ ਪਰਮਿਸ਼ਨ ਨਹੀਂ ਹੈਗੀ, ਮੈਂ ਆਪਣੇ ਏਰੀਏ 'ਚ ਵੜਨ ਦਾ ਤੁਹਾਨੂੰ ਕੋਈ ਅਧਿਕਾਰ ਨਹੀਂ ਦੇਵਾਂਗਾ। ਕਲੀਅਰ ਕੱਟ ਗੱਲ, ਠੀਕ ਹੈ ਜੀ?
ਬਿਲਕੁਲ ਠੀਕ।
ਮੇਰੀ ਬੇਨਤੀ ਹੈ।
ਸਾਡੀ ਬੇਨਤੀ ਹੁਣ ਸੁਣ ਲਓ, ਤੁਹਾਡਾ ਹੁਕਮ ਸੁਣ ਲਿਆ ਸੀ। ਸਾਡੀ ਬੇਨਤੀ ਇਹ ਹੈ ਵੀ ਕੈਂਪ ਅਸੀਂ ਲਗਾਤਾਰ 1.5 ਮਹੀਨੇ ਤੋਂ ਲਾ ਰਹੇ ਹਾਂ।
ਸਰ, ਮੇਰਾ ਹੁਣ ਤੋਂ ਮੈਂ ਕੱਲ੍ਹ ਲੱਗਿਆ ਇੱਥੇ, ਮੈਂ ਕੱਲ੍ਹ ਜੁਆਇਨ ਕੀਤਾ।
ਠੀਕ ਹੈ।
ਮੈਨੂੰ ਪਤਾ ਲੱਗਿਆ ਵੀ ਆਹ ਗੱਲ ਹੈ। ਅਗਰ ਕਿਸੇ ਨੇ ਇਤਰਾਜ਼ ਕੀਤਾ ਤੇ ਮੈਂ ਆਇਆ।
ਸਾਨੂੰ ਅੱਜ ਦਾ ਟਾਈਮ।
ਮੇਰਾ ਏਰੀਆ ਆ, ਨਹੀਂ।
ਅੱਜ ਤੁਸੀਂ ਸਿਕਿਉਰਿਟੀ ਦੇ ਦਿਓ।
ਤੁਸੀਂ ਜਾਓ ਵਾਪਸ, ਆਪਣਾ ਕੰਮ ਕਰੋ। ਡੀਸੀ ਸਾਹਿਬ ਤੋਂ ਮੈਨੂੰ ਮੈਸੇਜ ਕਰਾ ਦਿਓ ਫੋਨ ਤੇ, ਮੈਨੂੰ ਪਰਮਿਸ਼ਨ ਲਿਆ ਕੇ ਦਿਓ। ਅਗਰ ਤੁਹਾਡੇ ਕੋਲ ਹੁਣ ਕੋਈ ਪਰਮਿਸ਼ਨ ਹੈ, ਤੁਸੀਂ ਹੁਣ ਲਾ ਦਿਓ।
ਨਹੀਂ, ਸਾਡੇ ਕੋਲ ਕੋਈ
ਉਸ ਤੋਂ ਬਿਨਾਂ ਮੈਂ ਆਪਣੇ ਏਰੀਆ ਦੇ ਵਿੱਚ ਕੋਈ ਕਾਰਵਾਈ ਪ੍ਰਸ਼ਾਸਨ ਤੋਂ ਬਿਨਾਂ ਨਹੀਂ ਕਰਨ ਦਵਾਂ।
ਨਹੀਂ, ਇਹ ਸਾਰੇ ਪੰਜਾਬ 'ਚ ਲੱਗ ਰਹੇ ਨੇ ਸਾਰੇ, ਇਹ ਆਪਣੇ
ਸਰ, ਮੈਂ ਆਪਣੇ ਏਰੀਆ 'ਚ ਨਹੀਂ ਕਰਨ ਦਵਾਂ, ਮੈਨੂੰ ਪਰਮਿਸ਼ਨ ਚਾਹੀਦੀ ਹੈ, ਮੈਂ ਕਿਸੇ ਤੋਂ ਕੀ ਲੈਣਾ?
ਸਾਰੇ ਪੰਜਾਬ 'ਚ ਲੱਗ
ਸਾਰੇ ਪੰਜਾਬ 'ਚ ਜੋ ਮਰਜ਼ੀ ਹੋਵੇ, ਮੈਂ ਆਪਣੇ ਤੋਂ ਜ਼ਿੰਮੇਵਾਰ ਹਾਂ, ਮੈਂ ਆਪਣੀ ਜਾਨ ਬਚਾਣੀ, ਮੈਂ ਕਿਸੇ ਤੋਂ ਕੀ ਲੈਣਾ?
ਫਿਰ ਸਾਨੂੰ ਅੱਜ ਦਾ ਟਾਈਮ ਦਿਓ ਜੀ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਜਾਓ, ਕਲੀਅਰ ਕੱਟ ਕਰ ਜਾਓ।
ਸਾਰਿਆਂ ਨੂੰ ਬੇਨਤੀ ਹੈ ਸਾਡੀ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਕਾਰਡ ਬਣਾਈਏ, ਜਿਹੜੀਆਂ ਵੀ ਭਾਜਪਾ ਦੀਆਂ ਨੀਤੀਆਂ ਨੇ ਤੁਹਾਡੇ ਤੱਕ ਅਸੀਂ ਪਹੁੰਚਾਈਏ। ਪਰ ਕੋਸ਼ਿਸ਼ ਹੈ ਸਾਡੀ, ਜੇ ਆਮ ਪਾਰਟੀ ਕਰਨ ਦੇਊਗੀ ਤਾਂ ਹੀ ਹੋ ਸਕਦਾ। ਸਰਕਾਰ ਆਮ ਪਾਰਟੀ ਦੀ ਹੈ, ਆਮ ਪਾਰਟੀ ਇਹ ਨਹੀਂ ਚਾਹੁੰਦੀ ਵੀ ਕੰਮ ਕਿਸੇ ਦਾ ਭਲੇ ਦਾ ਕੰਮ ਹੋ। ਤੇ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਦੁਬਾਰਾ ਜਦੋਂ ਸਾਨੂੰ ਟਾਈਮ ਮਿਲੂਗਾ ਫੇਰ ਆਵਾਂਗੇ।
ਹੁਣ ਕਰੀਏ ਕੀ ਜੀ?
ਆਮ ਪਾਰਟੀ ਵਾਲੇ ਨਹੀਂ ਚਾਹੁੰਦੇ ਵੀ ਕੰਮ ਹੋ ਜਾਏ, ਇੱਥੋਂ ਦਾ ਐਮਐਲਏ ਨਹੀਂ ਚਾਹੁੰਦਾ।
ਨਹੀਂ ਹੋਣ ਦਿੰਦੇ, ਹੁਣ ਸਾਡਾ ਕੋਈ ਕਸੂਰ ਨਹੀਂ ਹੈਗਾ।
ਹਾਂ।
ਹਾਂ।
ਜਿਹਦੇ ਇੱਕ ਇੱਕ ਗਾਲੇ, ਜਿਹਦੇ ਦੋ ਨੇ ਦੋ ਗਾਲੇ ਨੇ।
ਘਰ ਘਰ ਚਿੱਟਾ ਵਿਕਦਾ ਇਹ ਸਰਕਾਰ।
ਦੁਕਾਨਾਂ ਨੇ ਅਗਲੇ ਨੇ ਕਰੀਆਂ ਹੋਈਆਂ। ਜਿਹਦੇ ਇੱਕ ਇੱਕ ਬੱਚਾ ਪਾਲਿਆ ਪਿਆ ਹੁਣ।